ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਨੂੰ ਪਤਾ ਹੈਗਾ, ਜਦੋਂ ਬਸੰਤ ਆਉਂਦੀ ਹੈਗੀ, ਬਸੰਤ ਤੋਂ ਬਾਅਦ ਬਹਾਰ ਆਉਂਦੀ ਹੈ, ਸਾਡੇ ਜਿਹੜੇ ਬਹੁਤ ਸਾਰੇ ਦਰਖਤ ਹੈਗੇ ਆ ਪੰਜਾਬ ਦੇ ਵਿੱਚ ਲੱਗੇ ਹੁੰਦੇ ਆ, ਉਹ ਆਪਦੇ ਪੱਤੇ ਕੱਢਦੇ ਆ, ਬਹੁਤ ਸਾਰੀਆਂ ਵੈਰਾਈਟੀਆਂ ਫੁੱਲ ਕੱਢਦੀ ਹੈਗੇ ਆ, ਫੁੱਲ ਦਿੰਦੇ ਆ। ਮਤਲਬ ਆਹ ਲਾਲ ਫੁੱਲ ਤੁਸੀਂ ਦੇਖ ਰਹੇ ਹੋ ਜਿਹੜਾ, ਇਹ Erythrina ਦੀ ਵੈਰਾਈਟੀ ਹੈਗਾ, ਤੋਤਾ ਫੁੱਲ ਵੀ ਬੋਲ ਦਿੰਦੇ ਆ ਜਿਹੜਾ ਇਸ ਦਰਖਤ ਨੂੰ। ਤਾਂ ਇਹ ਜਿਹੜੀ ਇਸ ਟਾਈਮ ਲਾਲ ਫੁੱਲ ਜ਼ਬਰਦਸਤ ਤਰੀਕੇ ਨਾਲ ਖਿੰਡਿਆ ਹੋਇਆ ਹੈਗਾ। ਇਹ ਪਹਿਲਾ ਜਿਹੜੀ ਵੈਰਾਈਟੀ ਹੈ Erythrina ਜਿਹੜੀ ਪੰਜਾਬ ਫੁੱਲ ਦਿੰਦੀ ਹੈਗੀ ਹੈ। ਇਸ ਤੋਂ ਬਾਅਦ ਸੀਮਲ ਨਾਲ ਹੁਣ ਤਿਆਰੀ ਕਰ ਰਿਹਾ ਫੁੱਲ ਦੇਣ ਦੀ। ਤਾਂ ਇਹਦੀਆਂ ਵੀ ਅੱਗੇ ਚਾਰ ਕਿਸਮਾਂ ਹੈਗੀਆਂ Erythrina ਦੀਆਂ, ਉਹ ਅਲੱਗ-ਅਲੱਗ ਜਿਹੜੇ ਟਾਈਮ 'ਤੇ ਫੁੱਲ ਦਿੰਦੀਆਂ ਹੈਗੀਆਂ। ਇਸ ਟਾਈਮ ਇਹ ਜਿਹੜਾ ਰੁੱਖ ਹੈਗਾ ਪੂਰਾ ਫੁੱਲਾਂ ਨਾਲ ਭਰਿਆ ਹੋਇਆ ਹੈਗਾ। ਤਾਂ ਇੰਡੀਆ ਦਾ ਨੇਟਿਵ ਰੁੱਖ ਆ, ਕੋਸਟਲ ਏਰੀਆ ਸਭ ਤੋਂ ਵੱਧ ਜੰਗਲਾਂ ਵਿੱਚ ਜਿਹੜੇ ਹੈਗੇ ਉੱਥੇ ਵੱਧ ਤੋਂ ਵੱਧ ਪਾਇਆ ਜਾਂਦਾ ਹੈਗਾ। ਤਾਂ ਇਸ ਦੇ ਵਿੱਚ ਮਤਲਬ ਸੁਗੰਧ ਤਾਂ ਨਹੀਂ ਹੈਗੀ ਫੁੱਲਾਂ ਵਿੱਚ, ਪਰ ਜਿਹੜੀਆਂ ਚਿੜੀਆਂ ਹੈਗੀਆਂ ਛੋਟੀਆਂ, ਇਹ ਤੋਂ ਨੈਕਟਰ ਲੈ ਕੇ ਜਾਂਦੀਆਂ ਹੈਗੀਆਂ। ਤੇ ਬਾਕੀ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਇਹਦੇ ਰੂਟਸ ਵਿੱਚ ਹੁੰਦਾ, ਨੋਡਿਊਲ ਹੁੰਦੀਆਂ ਲੱਗਦੀਆਂ, ਤੇ ਉਦੋਂ ਜਿਹੜਾ ਨਾਈਟ੍ਰੋਜਨ ਏਅਰ ਵਿੱਚ ਹੁੰਦੀ ਆ ਉਹ ਆਪਾਂ ਰੂਟਸ ਇਹ ਨਾਈਟ੍ਰੇਟਸ ਕਨਵਰਟ ਕਰਨਾ।